ਹਾਂਜੀ ਸਟੂਡੈਂਟਸ, ਸਾਡਾ ਟੌਪਿਕ ਆ history of India. Indian history ਬਾਰੇ ਅਸੀਂ ਗੱਲ ਸ਼ੁਰੂ ਕਰਾਂਗੇ B C ਵਾਲੇ ਟਾਈਮ ਤੋਂ, ਬਿਫੋਰ ਕ੍ਰਿਸਟ, ਯਿਸੂ ਮਸੀਹ ਦੇ ਪਹਿਲਾਂ ਦਾ ਸਮਾਂ ਜਿਹੜਾ ਸੀਗਾ ਉਹ B C ਬੋਲਿਆ ਜਾਂਦਾ ਉਸ ਨੂੰ। ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਸ਼ੁਰੂ ਕਰਾਂਗੇ ਗੌਤਮ ਬੁੱਧ ਦੇ ਜਨਮ ਤੋਂ। ਇੰਡਸ ਵੈਲੀ ਸਿਵਲਾਈਜੇਸ਼ਨ ਤੇ ਗੌਤਮ ਬੁੱਧ ਦਾ ਜਨਮ ਪੰਦਰਾਂ ਸੌ ਤੋਂ ਤਿੰਨ ਹਜ਼ਾਰ ਦੇ ਵਿੱਚ, ਪੰਜ ਸੌ ਸਤਾਹਠ ਤੋਂ ਪੰਜ ਸੌ ਛਿਹੱਤਰ ਕੁਝ ਸੋਰਸਿਸ ਦੱਸਦੇ ਨੇ B C ਦਾ ਟਾਈਮ ਆ ਇਹ। ਪੰਜ ਸੌ ਸਤਾਈ B C ਦੇ ਵਿੱਚ ਕਿਹੜੀ ਘਟਨਾ ਸੀ? ਬਰਥ ਆਫ ਮਹਾਵੀਰ। ਤਾਂ ਅਸੀਂ ਪ੍ਰਮੁੱਖ ਪ੍ਰਮੁੱਖ ਜਿਹੜੀਆਂ ਘਟਨਾਵਾਂ ਨੇ Indian history ਦੀਆਂ, ਉਹਨਾਂ ਬਾਰੇ ਗੱਲ ਕਰਾਂਗੇ। ਤਿੰਨ ਸੌ ਸਤਾਈ, ਤਿੰਨ ਸੌ ਛੱਬੀ ਦੇ ਵਿੱਚ ਅਲੈਗਜ਼ੈਂਡਰਸ ਇਨਵੇਜ਼ਨ ਆਫ ਇੰਡੀਆ, ਸਿਕੰਦਰ ਦਾ ਭਾਰਤ ਤੇ ਹਮਲਾ, ਤੇ ਇਹਦੇ ਨਾਲ ਹੀ ਜਿਹੜਾ ਰੂਟ ਸੀਗਾ ਇੰਡੀਆ ਤੇ ਯੂਰਪ ਦੇ ਵਿੱਚ, ਉਸ ਦਾ ਖੁੱਲਣਾ। ਤਿੰਨ ਸੌ ਤੇਰਾਂ ਐਕਸੈਸ਼ਨ ਆਫ ਚੰਦਰਗੁਪਤ ਮੌਰਿਆ, ਚੰਦਰਗੁਪਤ ਮੌਰਿਆ ਦਾ ਰਾਜਕਾਲ ਅਕੋਰਡਿੰਗ ਟੂ ਜੈਨ ਟ੍ਰੈਡੀਸ਼ਨਸ। ਤਿੰਨ ਸੌ ਪੰਜ B C ਦੇ ਵਿੱਚ defeat of Seleucus at the hands of Chandragupta Maurya. ਅੱਗੇ ਹੈਗਾ ਦੋ ਸੌ ਤਿਹੱਤਰ ਤੋਂ ਦੋ ਸੌ ਬੱਤੀ ਤੋਂ ਦੋ ਸੌ ਤਿਹੱਤਰ ਤੱਕ ਦਾ ਸਮਾਂ ਹੈ ਜਿਹੜਾ, ਉਹ ਅਸ਼ੋਕ ਦੇ ਰਾਜ ਦਾ ਸਮਾਂ ਹੈ, ਅਸ਼ੋਕਾਜ਼ ਰੇਨ। ਦੋ ਸੌ ਇਕਾਹਠ B C ਦੇ ਵਿੱਚ ਕਨਕੁਐਸਟ ਆਫ ਕਲਿੰਗਾ, ਕਲਿੰਗਾ ਦੀ ਜਿੱਤ। ਇਸ ਤੋਂ ਬਾਅਦ ਇੱਕ ਸੌ ਇੱਕ ਤੋਂ ਇੱਕ ਸੌ ਪੰਤਾਲੀ ਜਿਹੜਾ B C ਦਾ ਸਮਾਂ ਸੀ, ਉਹ reign of Elora, the Chola king of Sri Lanka. Ellora ਦਾ ਇਲਾਕਾ ਤੇ ਜਿਹੜਾ ਚੋਲਾ ਰਾਜ ਸੀਗਾ ਸ਼੍ਰੀਲੰਕਾ ਦਾ, ਉਸ ਦਾ ਸਮਾਂ ਸੀ। ਫਿਰ ਅਠਵੰਜਾ B C ਦੇ ਵਿੱਚ ਬਿਗਨਿੰਗ ਆਫ ਬਿਕਰਮੀ ਏਰਾ, ਬਿਕਰਮੀ ਸੰਬਤ ਜਿਹੜਾ ਹਿੰਦੂਇਜ਼ਮ ਦੇ ਵਿੱਚ ਮਸ਼ਹੂਰ ਆ, ਉਸ ਦੀ ਸ਼ੁਰੂਆਤ ਹੋਈ ਸੀ ਅਠਵੰਜਾ B C ਦੇ ਵਿੱਚ। ਬਿਕਰਮੀ ਸੰਬਤ ਜਿਹੜਾ, ਇਸ ਨੂੰ ਅਸੀਂ ਜਿਹੜਾ ਵਿਕਰਮਾਦਿੱਤਿ ਸੀਗਾ, ਉਸ ਦੇ ਸਮੇਂ ਤੋਂ ਵੀ ਅਸੀਂ ਦੇਖਦੇ ਹਾਂ। ਇਸ ਤੋਂ ਬਾਅਦ ਦਾ ਸਮਾਂ ਜਿਹੜਾ A D, ਐਨੋ ਡੋਮਨੀ ਜਿਹੜਾ ਲੈਟਿਨ ਵਰਡ ਆ, ਇਸ ਨੂੰ A D ਕਿਹਾ ਜਾਂਦਾ ਹੈ। ਇਸ ਦਾ ਮਤਲਬ ਆ ਟਾਈਮ ਆਫ ਲਾਰਡ, ਜਦੋਂ ਪਰਮਾਤਮਾ ਦਾ ਜਨਮ ਹੋਇਆ ਉਸ ਦਾ ਸਮਾਂ। ਅਠੱਤਰ ਦੇ ਵਿੱਚ ਬਿਗਨਿੰਗ ਆਫ ਸਾਕਾ ਏਰਾ, ਸਾਕਾ ਸੰਬਤ ਜਿਹੜਾ ਸੀਗਾ, ਉਸ ਦੀ ਸ਼ੁਰੂਆਤ। ਫਿਰ ਹੈ ਇੱਕ ਸੌ ਵੀਹ ਦੇ ਵਿੱਚ ਐਕਸੈਸ਼ਨ ਆਫ ਕਨਿਸ਼ਕਾ, ਜਿਹੜਾ ਕਨਿਸ਼ਕਾ ਸੀਗਾ ਉਸ ਦਾ ਸ਼ਾਸਨ। ਤਿੰਨ ਸੌ ਵੀਹ ਦੇ ਵਿੱਚ commencement of Gupta era, the golden age of Hindu India। ਤਾਂ ਹਿੰਦੂ ਧਰਮ ਦਾ ਗੋਲਡਨ ਪੀਰੀਅਡ ਆ ਜਿਹੜਾ, ਉਹ ਗੁਪਤ ਕਾਲ ਸੀ। ਤਾਂ ਗੁਪਤ ਐਰਾ, ਚੰਦਰਗੁਪਤ ਜਿਹੜਾ, ਇਸ ਨੂੰ ਗੁਪਤ ਕਾਲ ਦਾ ਸਮਾਂ ਕਿਹਾ ਜਾਂਦਾ ਹੈ। ਕੈਲੰਡਰ ਜਿਹੜਾ ਸੀ ਇਹਨਾਂ ਨੇ ਆਪਣਾ ਚਲਾਇਆ। ਤਿੰਨ ਸੌ ਅੱਸੀ ਦੇ ਵਿੱਚ ਐਕਸੈਸ਼ਨ ਆਫ ਵਿਕਰਮਾਦਿੱਤਿਆ, ਵਿਕਰਮਾਦਿੱਤਿਆ ਸ਼ਾਸਨ ਸੀਗਾ। ਚਾਰ ਸੌ ਪੰਜ ਤੇ ਚਾਰ ਸੌ ਗਿਆਰਾਂ, ਇਸ ਦੇ ਵਿੱਚ visit of Chinese traveller Fahien, ਜਿਹੜਾ ਚੀਨੀ ਯਾਤਰੀ ਫਾਹੀਆਨ ਸੀ, ਉਹ ਚਾਰ ਸੌ ਪੰਜ ਤੋਂ ਲੈ ਕੇ ਚਾਰ ਸੌ ਗਿਆਰਾਂ ਸਮੇਂ ਦੇ ਵਿੱਚ ਉਸ ਨੇ ਇੰਡੀਆ ਦੇ ਵਿੱਚ ਵਿਜ਼ਿਟ ਕੀਤਾ। ਚਾਰ ਸੌ ਪੰਦਰਾਂ ਦੇ ਵਿੱਚ ਐਕਸੈਸ਼ਨ ਆਫ ਕੁਮਾਰ ਗੁਪਤ ਪਹਿਲਾ, ਤਾਂ ਕੁਮਾਰ ਗੁਪਤ ਪਹਿਲੇ ਦਾ ਰਾਜ ਚਾਰ ਸੌ ਪੰਦਰਾਂ ਦੇ ਵਿੱਚ। ਚਾਰ ਸੌ ਪਚਵੰਜਾ ਈਸਵੀ ਦੇ ਵਿੱਚ ਐਕਸੈਸ਼ਨ ਆਫ ਸਕੰਦ ਗੁਪਤ, ਸਕੰਦ ਗੁਪਤ ਦਾ ਰਾਜ। ਫਿਰ ਛੇ ਸੌ ਛੇ ਤੋਂ ਲੈ ਕੇ ਛੇ ਸੌ ਸੰਤਾਲੀ ਈਸਵੀ ਦੇ ਵਿੱਚ ਹਰਸ਼ ਵਰਧਨਸ ਰੇਨ, ਜਿਹੜਾ ਹਰਸ਼ਵਰਧਨ ਸੀ ਉਸ ਦਾ ਰਾਜ। ਸੱਤ ਸੌ ਬਾਰਾਂ ਦੇ ਵਿੱਚ first invasion in Sindh by Arabs, ਤਾਂ ਪਹਿਲੀ ਜਿੱਤ ਸੀਗੀ ਜਿਹੜੀ, ਹਮਲਾ ਸੀ ਸੌਰੀ, ਪਹਿਲਾ ਅਰਬਾਂ ਨੇ ਕੀਤਾ ਸਿੰਧ ਦੇ ਵਿੱਚ। ਅੱਠ ਸੌ ਛੱਤੀ ਦੇ ਵਿੱਚ accession of King Bhoj of Kannauj, Kannauj ਦੇ ਵਿੱਚ ਰਾਜਾ ਭੋਜ ਦਾ ਸ਼ਾਸਨ। ਨੌ ਸੌ ਪਚਾਸੀ ਦੇ ਵਿੱਚ ਐਕਸੈਸ਼ਨ ਆਫ ਰਾਜਾ ਰਾਜਾ ਦਾ ਚੋਲਾ ਰੂਲਰ, ਚੋਲ ਰਾਜਿਆਂ ਦਾ ਜਿਹੜਾ ਸ਼ਾਸਨ ਸੀ। ਇਸ ਤੋਂ ਬਾਅਦ ਨੌ ਸੌ ਅਠਾਨਵੇਂ ਦੇ ਵਿੱਚ ਐਕਸੈਸ਼ਨ ਆਫ ਸੁਲਤਾਨ ਮਹਿਮੂਦ, ਸੁਲਤਾਨ ਮਹਿਮੂਦ ਦਾ ਰਾਜ। ਫਿਰ ਇੱਕ ਹਜ਼ਾਰ ਇੱਕ ਦੇ ਵਿੱਚ first invasion of India by Mahmud Ghazni, Mahmud Ghazni ਦਾ ਭਾਰਤ ਤੇ ਪਹਿਲਾ ਹਮਲਾ, who defeated Jaipal, ruler of Punjab।
ਜਿਸ ਨੇ ਪੰਜਾਬ ਦੇ ਰਾਜੇ ਜੈਪਾਲ ਨੂੰ ਹਰਾਇਆ। ਤਾਂ ਇਹ ਸੀਗੇ ਇੱਕ ਹਜ਼ਾਰ ਈਸਵੀ ਤੱਕ ਦੇ ਪ੍ਰਮੁੱਖ ਘਟਨਾਵਾਂ Indian history ਦੀਆਂ। ਅੱਗੇ ਅਸੀਂ ਹੋਰ ਅਗਲੇ ਜਿਹੜਾ ਸਦੀ ਦੀਆਂ ਘਟਨਾਵਾਂ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਉਮੀਦ ਕਰਦੀ ਹਾਂ ਤੁਹਾਨੂੰ ਜਿਹੜੀਆਂ ਵੀਡੀਓ ਨੇ ਉਹ ਵੱਧ ਤੋਂ ਵੱਧ ਨੌਲੇਜ ਦੇਣਗੀਆਂ, ਤਾਂ ਕਿ ਤੁਸੀਂ ਜਿਹੜੀ Indian history ਆ ਉਸ ਤੋਂ ਜਾਣੂ ਹੋ ਕੇ ਕਿਸੇ ਵੀ ਕੰਪੀਟੀਸ਼ਨ ਦੇ ਵਿੱਚ ਕੌਨਫੀਡੈਂਟਲੀ ਜਿਹੜਾ ਇਹ ਭਾਗ ਲੈ ਸਕੋ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। Okay, thanks.